ਹਾਂਜੀ ਬਾਲਕੋ, ਅੱਜ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ। ਇਹਦਾ ਬਿਮਾਰੀ ਦਾ ਨਾਮ ਹੈਗਾ ਨਿਬੋਫੋਬੀਆ। ਇਹ ਗੰਦੇ ਆਸ਼ਕਲਾਣੇ ਦੀ ਕੈਟਾਗਰੀ 'ਚ ਆਉਂਦਾ। ਇਹ ਜਿਹੜੀ ਬਿਮਾਰੀ ਹੈ, ਇਹਦੇ ਵਿੱਚ ਜਿਹੜੇ ਸਿੰਪਟਮ ਹੁੰਦੇ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ। ਜਿਹੜਾ ਇਹਦੇ 'ਚ ਪਹਿਲਾ ਸਿੰਪਟਮ ਹੁੰਦਾ, ਉਹਦੇ 'ਚ ਇਹ ਹੁੰਦਾ ਕਿ ਬੰਦਾ ਆਪਣੇ ਆਪ ਨੂੰ ਸੁਨੱਖਾ ਸਮਝਣ ਲੱਗ ਜਾਂਦਾ। ਬੰਦਾ ਕਹਿੰਦਾ ਵੀ ਧਰਤੀ ਹੈ ਜਿਹੜੀ ਉਹ ਸੂਰਜ ਦੁਆਲੇ ਨਹੀਂ ਘੁੰਮਦੀ, ਮੇਰੇ ਦੁਆਲੇ ਘੁੰਮਦੀ ਆ। ਦੂਜਾ ਜਿਹੜਾ ਇਹ 'ਚ ਸਿੰਪਟਮ ਆਉਂਦਾ, ਉਹ ਆਉਂਦਾ ਵੀ ਬੰਦਾ ਆਪਣੇ ਯਾਰਾਂ ਤੋਂ ਦੂਰ ਹੋਣ ਲੱਗ ਜਾਂਦਾ, ਜਿੱਦਾਂ ਅੱਜਕੱਲ ਇੰਡੀਆ ਰਸ਼ੀਆ ਦੂਰ ਚੱਲ ਰਿਹਾ। ਇਹਦਾ ਬਹੁਤ ਜ਼ਿਆਦਾ ਨੁਕਸਾਨ ਆ। ਜਿਹੜਾ ਇਹਦਾ ਤੀਜਾ ਸਿੰਪਟਮ ਆ, ਉਹ ਇਦਾਂ ਹੈ ਵੀ ਬੰਦਾ ਨੰਗ ਰਹਿਣ ਲੱਗ ਜਾਂਦਾ, ਬੰਦੇ ਦੀ ਜੇਬ 'ਚ ਪੈਸਾ ਬਿਲਕੁਲ ਨਹੀਂ ਰਹਿੰਦਾ, ਜਿੱਦਾਂ ਅੱਜਕੱਲ ਪਾਕਿਸਤਾਨ ਹੋ ਰੱਖਿਆ ਇਹਨਾਂ ਦੀ ਮਾੜੀਆਂ ਸਰਕਾਰਾਂ ਕਰਕੇ।
ओ भाई, मारो मुझे, मारो, मारो मुझे, मारो।
ਤੇ ਜਿਹੜਾ ਚੌਥਾ ਤੇ ਸਭ ਨਾਲੋਂ ਘਾਤਕ ਇਹਦਾ ਨੁਕਸਾਨ ਆ, ਉਹ ਹੈਗਾ ਜੀ ਬੰਦਾ ਪੜ੍ਹਾਈ ਲਿਖਾਈ ਇਗਨੋਰ ਕਰਨ ਲੱਗ ਜਾਂਦਾ, ਬਿਲਕੁਲ ਹੀ ਆਪਣੀ ਸਟੱਡੀ ਇਗਨੋਰ ਕਰਨ ਲੱਗ ਜਾਂਦਾ। ਜਿਵੇਂ ਕਿ ਇੰਡੀਅਨ ਇਤਿਹਾਸਕਾਰਾਂ ਨੇ ਆਜ਼ਾਦੀ ਦਾ ਕ੍ਰੈਡਿਟ ਦੇਣ ਲੱਗੇ ਹਿਟਲਰ ਨੂੰ ਇਗਨੋਰ ਮਾਰਤਾ।
बात तो सही है।
ਹੁਣ ਆਪਾਂ ਨੇ ਇਹਦੇ ਸਿੰਪਟਮ ਦੱਸਤੇ ਤੇ ਇਹਦੇ ਇਲਾਜ ਬਾਰੇ ਗੱਲ ਕਰਦੇ ਆਂ। ਇਹਦਾ ਇਲਾਜ ਹੀ ਆਪਣੇ ਆਪ ਹੁੰਦਾ। ਕਈਆਂ ਦਾ 6 ਮਹੀਨੇ ਚ ਹੋ ਜਾਂਦਾ, ਕਈਆਂ ਦਾ ਸਾਲ ਚ ਹੋ ਜਾਂਦਾ, ਕਈਆਂ ਦਾ 7-7 ਸਾਲ ਚੱਲ ਕੇ ਵੀ ਆਪਣੇ ਆਪ ਰਿਕਵਰ ਹੋ ਜਾਂਦੇ ਆ ਬੰਦੇ। ਇਹਦਾ ਵਾਸਤੇ ਕੋਈ ਇਲਾਜ ਨਹੀਂ ਹੈਗਾ। ਇਹ ਬੰਦੇ ਨੂੰ ਜਦ ਠੋਕਰ ਖਾਂਦਾ, ਉਹਨੂੰ ਆਪ ਹੀ ਅਕਲ ਆਉਂਦੀ ਆ। ਸੋ ਇਸ ਬਿਮਾਰੀ ਦੀ ਚਪੇਟ 'ਚ ਆਉਣ ਤੋਂ ਪਹਿਲਾਂ ਹੀ ਸਾਵਧਾਨ ਹੋ ਜਾਓ ਤੇ ਅਸੀਂ ਤਾਂ ਇੱਕੋ ਸਲਾਹ ਦਵਾਂਗੇ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਯਾਰ, ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ 'ਚ।